ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੁਨੀਲ ਤਰਗੋਤਰਾ, ਪ੍ਰਧਾਨ ਕਮਿਊਨਿਟੀ ਹੈਲਥ ਅਫਸਰ ਐਸੋਸੀਏਸ਼ਨ ਪੰਜਾਬ। ਪਿਛਲੇ 3 ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਅਸੀਂ ਵੱਖ-ਵੱਖ ਤਰੀਕੇ ਦੇ ਨਾਲ ਮੀਟਿੰਗਾਂ ਦੇ ਜ਼ਰੀਏ, ਰੋਸ ਮੁਜ਼ਾਹਰਿਆਂ ਦੇ ਜ਼ਰੀਏ, ਧਰਨੇ ਪ੍ਰਦਰਸ਼ਨਾਂ ਦੇ ਜ਼ਰੀਏ ਆਪਣੀਆਂ ਮੰਗਾਂ ਨੂੰ ਭਗਵੰਤ ਮਾਨ ਜੀ ਤੱਕ ਪਹੁੰਚਾਇਆ। ਲੇਕਿਨ ਅਫਸੋਸ ਦੀ ਗੱਲ ਹੈ ਕਿ ਜਿਹੜੇ ਸਾਡੀਆਂ ਰੈਲੀਆਂ ਧਰਨਿਆਂ 'ਚ ਆ ਕੇ ਕਹਿੰਦੇ ਸੀਗੇ ਸਰਕਾਰ ਬਣਨ ਤੋਂ ਪਹਿਲਾਂ ਕਿ ਜਿੱਦਾਂ ਹੀ ਅਸੀਂ ਆ ਗਏ ਤੁਹਾਡੇ ਮਸਲੇ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ, ਲੇਕਿਨ 3 ਸਾਲ ਦੇ ਵਿੱਚ ਸਾਡੀ ਕਿਸੇ ਵੀ ਇੱਕ ਮੰਗ ਦੀ ਜਿਹੜੀ ਆ ਉਹ ਪ੍ਰਵਾਨਗੀ ਨਹੀਂ ਕੀਤੀ ਗਈ। ਸੋ ਸਾਰੇ ਜ਼ਰੀਏ, ਸਾਰੇ ਤਰੀਕੇ ਅਪਣਾ ਲਏ, ਲੇਕਿਨ ਇੱਕ ਤਰੀਕਾ ਰਹਿ ਗਿਆ ਸੀਗਾ। ਮਾਨ ਸਾਹਿਬ ਨੂੰ ਕਿੱਕਲੀ ਬਹੁਤ ਪਸੰਦ ਹੈ, ਸੋ ਇੱਕ ਕੋਸ਼ਿਸ਼ ਕੀਤੀ ਹੈ ਕਿੱਕਲੀ ਦੇ ਜ਼ਰੀਏ ਕਿ ਸ਼ਾਇਦ ਇਸੇ ਤਰੀਕੇ ਨਾਲ ਸਾਡੀ ਜਿਹੜੀ ਆਵਾਜ਼ ਹੈ ਮਾਨ ਸਾਹਿਬ ਤੱਕ ਜਿਹੜੀ ਆ ਪਹੁੰਚ ਸਕੇ। ਸੋ ਕਹਿੰਦੇ ਜੀ, ਕਿੱਕਲੀ ਕਲੀਰ ਦੀ, ਬੁਰੀ ਹਾਲਤ ਦਿੱਲੀ ਵਾਲੇ ਵੱਡੇ ਵੀਰ ਦੀ, ਸਮਝ ਕੁਝ ਆਵੇ ਨਾ, ਮੁਲਾਜ਼ਮਾਂ ਨੂੰ ਬੁਲਾਵੇ ਨਾ, ਹੁਣ ਟੋਪੀ ਲੱਥੀ ਨੀ ਕਿੱਲੀ ਤੋਂ, ਸੀਟ ਫਸ ਗਈ ਨਵੀਂ ਦਿੱਲੀ ਤੋਂ। ਕੀਤੇ ਬੜਿਆਂ ਦੇ ਅੰਤ ਨੇ, ਕੀਤੇ ਬੜਿਆਂ ਦੇ ਅੰਤ ਨੇ, ਮੁਲਾਜ਼ਮਾਂ ਦੇ ਆਤੰਕ ਨੇ, ਮਾਨ ਸਾਹਿਬ ਮੌਕੇ ਨੂੰ ਸਾਂਭਿਆ ਨਹੀਂ, ਕਿਹੜਾ ਲੀਡਰ ਜਿਹੜਾ ਮੁਲਾਜ਼ਮਾਂ ਨੇ ਮਾਂਜਿਆ ਨਹੀਂ। ਤੁਹਾਡੇ ਦਿੱਲੀ ਜਿੱਤਣ ਦੇ ਦਾਅਵੇ ਸੀ, ਸਾਰੇ ਮੰਤਰੀ ਤੁਸੀਂ ਦਿੱਲੀ ਦੇ ਰਾਹ ਤੇ ਪਾਏ ਸੀ, ਪੰਜਾਬ ਲਵਾਰਿਸ ਛੱਡਿਆ ਹੈ, ਦਿੱਲੀ ਵਾਲਿਆਂ ਨੇ ਵੀ ਗੁੱਸਾ ਸ਼ਾਇਦ ਇਸੇ ਗੱਲ ਦਾ ਹੀ ਕੱਢਿਆ ਹੈ। ਲੋਕ ਤੁਹਾਨੂੰ ਚਾਹੁੰਦੇ ਨੇ, ਇਹ ਮੁਲਾਜ਼ਮ ਵੀ ਉਹਨਾਂ ਲੋਕਾਂ 'ਚ ਹੀ ਆਉਂਦੇ ਨੇ। ਤੁਸੀਂ ਹਮੇਸ਼ਾ ਕਹਿੰਦੇ ਹੋ, ਲੋਕ ਤੁਹਾਨੂੰ ਚਾਹੁੰਦੇ ਨੇ, ਇਹ ਮੁਲਾਜ਼ਮ ਵੀ ਉਹਨਾਂ ਲੋਕਾਂ 'ਚ ਹੀ ਆਉਂਦੇ ਨੇ। ਤੁਹਾਡੀ 3 ਸਾਲ ਦੀ ਸਰਕਾਰ ਹੈ, ਪਰ ਮੁਲਾਜ਼ਮਾਂ ਦਾ ਹੁਣ ਬੁਰਾ ਹਾਲ ਹੈ। ਮੌਕੇ ਨੂੰ ਸਾਂਭ ਲਵੋ, ਨੈਸ਼ਨਲ ਹੈਲਥ ਮਿਸ਼ਨ ਵੱਲ ਧਿਆਨ ਦੇਵੋ। ਇਹ ਮੇਰੀ ਬੇਨਤੀ ਹੈ, ਮੌਕੇ ਨੂੰ ਸਾਂਭ ਲਵੋ, ਨੈਸ਼ਨਲ ਹੈਲਥ ਮਿਸ਼ਨ ਵੱਲ ਹੁਣ ਧਿਆਨ ਦੇਵੋ। ਆਮ ਆਦਮੀ ਵਾਲੀ ਗੇਂਦ ਅਸੀਂ ਹੱਥੋਂ ਹੱਥੀਂ ਬੋਚੀ ਸੀ, ਭੁੱਲਿਓ ਨਾ, ਕਾਂਗਰਸ ਅਕਾਲੀਆਂ ਵਾਲੀ ਫੱਟੀ ਵੀ ਇਹਨਾਂ ਮੁਲਾਜ਼ਮਾਂ ਨੇ ਹੀ ਪੋਚੀ ਸੀ। ਗਾਚੀ ਹੱਥ ਲੈ ਕੇ ਬੈਠੇ ਹਾਂ, ਗਾਚੀ ਹੱਥ ਲੈ ਕੇ ਬੈਠੇ ਹਾਂ, ਹੁਣ ਆਪਣੀਆਂ ਤਨਖਾਹਾਂ ਦਾ ਸੋਚਾਂਗੇ। ਗਾਚੀ ਹੱਥ ਲੈ ਕੇ ਬੈਠੇ ਹਾਂ, ਹੁਣ ਆਪਣੀਆਂ ਤਨਖਾਹਾਂ ਦਾ ਸੋਚਾਂਗੇ। ਇਹ ਤੇ ਸਮਾਂ ਦੱਸੂਗਾ ਮਾਨ ਸਾਹਿਬ, 27 ਵਿੱਚ ਫੱਟੀ ਹੁਣ ਕਿਹਦੀ ਕਿਹਦੀ ਪੋਚਾਂਗੇ। ਇਹ ਤੇ ਸਮਾਂ ਦੱਸੂਗਾ ਮਾਨ ਸਾਹਿਬ, 27 ਵਿੱਚ ਫੱਟੀ ਹੁਣ ਕਿਹਦੀ ਕਿਹਦੀ ਪੋਚਾਂਗੇ। ਧੰਨਵਾਦ ਜੀ। ਮੈਨੂੰ ਉਮੀਦ ਹੈ ਕਿ ਇਹ ਕਿੱਕਲੀ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਦੀ ਹੋਏਗੀ ਤੇ ਇਹਦੇ ਤੇ ਸਾਡਾ ਕੋਈ ਬਣਦਾ ਹੱਲ ਜਿਹੜਾ ਹੈ, ਮਾਨ ਸਾਹਿਬ ਨੇ ਜਿਹੜਾ 3 ਸਾਲ ਚ ਸਾਨੂੰ ਅਣਗੌਲਿਆਂ ਕੀਤਾ ਹੈ, ਹੁਣ ਸਾਡੇ ਕੋਈ ਬਣਦੇ ਹੱਲ ਜਿਹੜੇ ਆ ਰਹਿੰਦੇ 2 ਸਾਲ ਦੇ ਵਿੱਚ ਜ਼ਰੂਰ ਕਰਨਗੇ। ਧੰਨਵਾਦ ਜੀ।